ਮੇਰਾ ਨਾਮ ਪਲਵਿੰਦਰ ਸਿੰਘ ਕੈਰੋ ਜੀ।
ਹਾਂਜੀ ਸਰ, ਤੁਹਾਡਾ ਨਾਮ ਜੀ?
ਸੁਰਿੰਦਰਪਾਲ ਸਿੰਘ ਕੈਰੋ ਜੀ।
ਹਾਂਜੀ ਸਰ, ਤੁਸੀਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹੋ ਤੇ ਕਿਹੜੇ ਮੁੱਦੇ ਤੇ ਗੱਲਬਾਤ ਕੀਤੀ ਉਹਨਾਂ ਨਾਲ?
ਦੇਖੋ ਜੀ, ਅਨੇਕ ਮੁੱਦਿਆਂ ਤੇ ਉਹਨਾਂ ਨਾਲ ਗੱਲ ਕੀਤੀ ਆ। ਸਭ ਤੋਂ ਅਹਿਮ ਮੁੱਦੇ ਜਿੱਦਾਂ ਕਿ ਨਸ਼ੇ ਦਾ ਮੁੱਦਾ, ਬੇਰੁਜ਼ਗਾਰੀ ਦਾ ਮੁੱਦਾ, ਕ੍ਰਿਸ਼ੀ ਸੰਬੰਧਿਤ ਮੁੱਦਾ ਔਰ ਹੋਰ ਵੀ ਜਿਹੜੇ ਉਹਨਾਂ ਦੇ ਨਾਲ ਜਿਹੜੇ ਕ੍ਰਾਈਮਸ ਪੰਜਾਬ ਦੇ ਵਿੱਚ ਹੋ ਰਹੇ ਆ, ਉਹਨਾਂ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ।
ਤੇ ਗਵਰਨਰ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਗਵਰਨਰ ਸਾਹਿਬ ਨੇ ਵਿਸ਼ਵਾਸ ਦਿਲਾਇਆ ਕਿ ਆਪਾਂ ਤੁਹਾਡੀ ਗੱਲ ਤੇ ਪਹਿਰਾ ਦੇਵਾਂਗੇ ਔਰ ਜਲਦ ਹੀ ਇੱਥੇ ਐਕਸ਼ਨ ਲਿਆ ਜਾਊਗਾ।
ਤੇ ਕਿਹੜੇ ਕਿਹੜੇ ਮੇਨ ਮੁੱਦੇ ਕੀ ਸੀ ਤੁਹਾਡੇ?
ਮੇਨ ਮੁੱਦੇ ਸਰ, ਪੰਜਾਬ ਦੇ ਵਿੱਚ ਐਗਰੀਕਲਚਰ ਦਾ ਮੁੱਦਾ ਜਿਹੜਾ ਉਠਾਇਆ ਸੀ ਔਰ ਨਸ਼ਿਆਂ ਦਾ ਮੁੱਦਾ, ਜਿਹੜਾ ਫਿਰੌਤੀਆਂ ਮੰਗੀਆਂ ਜਾ ਰਹੀਆਂ ਜਿਹੜੀਆਂ, ਉਹਦਾ ਮੁੱਦਾ ਔਰ ਪੰਜਾਬ ਦੇ ਵਿੱਚ ਜਿਹੜੀ ਅਨਐਮਪਲੋਇਮੈਂਟ ਆ, ਉਹਦਾ ਮੁੱਦਾ ਉਠਾਇਆ ਪਹਿਲ ਦੇ ਆਧਾਰ ਤੇ।
ਜਿਸ ਤਰ੍ਹਾਂ ਕੈਰੋਂ ਸਾਹਿਬ, ਪੰਜਾਬ ਦੇ ਹਾਲਾਤ ਪਹਿਲਾਂ ਵਾਂਗ ਬਣਦੇ ਜਾ ਰਹੇ ਆ, ਜਿੱਦਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਸੀ ਜਾਂ ਪੰਜਾਬ ਦੇ ਲੋਕ ਪੰਜਾਬ ਨੂੰ ਛੱਡ ਕੇ ਫਿਰ ਦੁਬਾਰਾ ਜਾ ਕੇ ਇੰਡਸਟਰੀਆਂ ਲਗਾ ਰਹੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੰਜਾਬ ਛੱਡ ਛੱਡ ਕੇ ਲੋਕ ਬਾਹਰ ਜਾਈ ਜਾ ਰਹੇ ਆ, ਇੰਡਸਟਰੀਆਂ ਇੱਥੇ ਆ ਨਹੀਂ ਰਹੀਆਂ। ਇਹਨਾਂ ਨੂੰ ਚਾਹੀਦਾ ਇੱਕ ਸਿੰਗਲ ਵਿੰਡੋ ਸਿਸਟਮ ਬਣਾ ਕੇ ਪੰਜਾਬ ਦੇ ਵਿੱਚ ਕਿ ਬਿਨਾਂ ਜਿਹੜੀ ਸਿਰ ਖਪਾਈ ਦੇ ਨਾਲ ਪੰਜਾਬ ਦੇ ਵਿੱਚ ਇਨਵੈਸਟਮੈਂਟ ਵੱਧ ਤੋਂ ਵੱਧ ਲਿਆਂਦੀ ਜਾ ਸਕੇ ਔਰ ਪੰਜਾਬ ਦੇ ਲੋਕਾਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਮਿਲ ਸਕੇ ਔਰ ਬਾਹਰ ਜਾਣ ਤੋਂ ਪਰਹੇਜ਼ ਕਰਨ ਤੇ ਇੱਥੇ ਆਪਣਾ ਰੁਜ਼ਗਾਰ ਪਾਉਣ।
ਕੈਰੋਂ ਸਾਹਿਬ, ਜਿਸ ਤਰ੍ਹਾਂ ਪੰਜਾਬ ਦੇ ਯੂਥ ਜਿਹੜਾ ਸਾਡਾ ਨਸ਼ਿਆਂ 'ਚ ਗੁਲਤਾਨ ਹੋਇਆ, ਉਹਨਾਂ ਨੂੰ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਗਲਤੀ ਉਹਨਾਂ ਦੀ ਵੀ ਕੋਈ ਨਹੀਂ ਸੀ ਨਸ਼ਿਆਂ ਦੇ ਵਿੱਚ। ਗਲਤੀ ਆ ਜਿਹੜੇ ਉਹ ਵੱਡੇ ਸੌਦਾਗਰ ਜਿਨ੍ਹਾਂ ਨੇ ਨਸ਼ਾ ਵਿਕਾਇਆ। ਹੁਣ ਉਹ ਵਿੱਚ ਦਲਦਲ ਦੇ ਵਿੱਚ ਫਸ ਚੁੱਕੇ ਨਸ਼ੇ ਦੇ ਵਿੱਚ। ਆਪਾਂ ਇਹੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਔਰ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਦਾ ਕਿ ਜਲਦ ਤੋਂ ਜਲਦ ਆਪਣਾ ਨਸ਼ੇ ਤੋਂ ਹਟ ਕੇ ਆਪਣੇ ਖੇਡਾਂ ਵੱਲ ਤੇ ਆਪਣੇ ਰੁਜ਼ਗਾਰ ਵੱਲ ਪ੍ਰੇਰਿਤ ਹੋਵੋ ਤੁਸੀਂ।
ਖੇਡਾਂ ਵਤਨ ਪੰਜਾਬ ਦੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਖੇਡਾਂ ਵਤਨ ਪੰਜਾਬ ਦੀਆਂ ਜੀ ਬੜੀ ਅੱਛੀ ਪਹਿਲ ਹੈ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਨੇ ਕੀਤੀ ਹੈ ਔਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਪ੍ਰੋਤਸਾਹਨ ਕਰਦੀਆਂ ਨੇ ਕਿ ਉਹ ਨਸ਼ੇ ਤੋਂ ਦੂਰ ਹੋ ਕੇ ਖੇਡਾਂ ਵੱਲ ਵੱਧ ਸਕਣ।